ਪੰਜਾਬ ਦੇ ਮੰਡੀਕਰਨ ਸਿਸਟਮ ਨੂੰ ਜਾਣਨ ਦੇ ਲਈ ਇੰਡੋਨੇਸ਼ੀਆ ਤੋਂ ਇੱਕ ਵਫਦ ਪੰਜਾਬ ਆਇਆ ਹੈ ਤੇ ਇਸ ਵਫਦ ਨੇ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਖੰਨਾ ਦਾ ਦੌਰਾ ਕੀਤਾ ਹੈ ਤੇ ਝੋਨੇ ਦੀ ਖਰੀਦ ਪ੍ਰਕ੍ਰਿਆ ਬਾਰੇ ਸਮਝਿਆ ਹੈ। ਫੂਡ ਸਪਲਾਈ ਵਿਭਾਗ ਦੇ ਸੰਯੁਕਤ ਡਾਇਰੈਕਟਰ ਨੇ ਇਹਨਾਂ ਵਫਦ ਦੇ ਵਿੱਚ ਆਏ ਮੈਂਬਰਾਂ ਨੂੰ ਝੋਨੇ ਦੇ ਅੰਨ ਭੰਡਾਰਨ ਤੇ ਵੰਡ ਪ੍ਰਣਾਲੀ ਨੂੰ ਸਮਝਾਇਆ ਹੈ ਤੇ ਨਾਲ ਹੀ ਮੰਡੀ ਦੇ ਵਿੱਚ ਹੋ ਰਹੀ ਝੋਨੇ ਦੀ ਖਰੀਦ ਦੇ ਬਾਰੇ ਵੀ ਸਮਝਾਇਆ ਹੈ। ਤੇ ਇਸ ਵਫਦ ਦੇ ਮੈਂਬਰਾਂ ਨੇ ਖੰਨਾ ਮੰਡੀ ਦੇ ਵਿੱਚ ਫਸਲ ਆਉਣ ਤੋਂ ਲੈ ਕੇ ਡਿਪੂ ਤੱਕ ਜਾਣ ਦੀ ਸਾਰੀ ਪ੍ਰਕਿਰਿਆ ਨੂੰ ਸਮਝਿਆ।
ਇਹ ਇੰਡੋਨੇਸ਼ੀਆ ਦੇ ਬੁਲੋਂਗ ਇੰਸਟੀਚਿਊਟ ਹੈ, ਜਿਹੜਾ ਇਹਨਾਂ ਦਾ ਫੂਡ ਲੌਜਿਸਟਿਕਸ ਇੰਸਟੀਚਿਊਟ ਹੈ। ਇਹਨਾਂ ਦੀ ਤੇਰਾਂ ਮੈਂਬਰੀ ਟੀਮ ਆਈ ਹੈ। ਇਹਨਾਂ ਦਾ ਮਨੋਰਥ ਇਹੀ ਹੈ ਵੀ ਭਾਰਤ ਦਾ, ਖਾਸ ਕਰ ਪੰਜਾਬ ਦਾ ਜਿਹੜਾ ਵਿਤਰਣ, ਅੰਨ ਭੰਡਾਰ ਤੇ ਅੰਨ ਵਿਤਰਣ ਦਾ ਜਿਹੜਾ ਢਾਂਚਾ ਹੈ, ਇਹਨੂੰ ਸਾਰਾ ਸਮਝਣਾ ਤੇ ਜੋ ਆਪਣੇ ਪੈਡੀ ਦੀ ਖਰੀਦ ਹੈ, ਕਿਵੇਂ ਪੈਡੀ 'ਚ ਚੌਲ ਬਣਦਾ ਹੈ, ਕਿਵੇਂ ਉਹ ਭਾਰਤੀ ਕਾਰਪੋਰੇਸ਼ਨ ਆਫ ਇੰਡੀਆ ਨੂੰ ਅੱਗੇ ਚੌਲ ਜਾਂਦਾ ਹੈ, ਇਹ ਸਾਰੇ ਪ੍ਰਕਿਰਿਆ ਨੂੰ ਸਮਝਣ ਲਈ ਆਏ।
ਸਰ, ਪੰਜਾਬ ਦੀ ਕਿਹੜੀ ਕਿਹੜੀ ਮੰਡੀ 'ਚ ਗਏ ਨੇ ਡੈਲੀਗੇਸ਼ਨ?
ਇਹ ਪ੍ਰਮੁੱਖ ਤੌਰ ਤੇ ਉਰੇ ਖੰਨੇ ਹੀ ਆਏ ਨੇ ਹਾਲੇ। ਕੱਲ੍ਹ ਇਹ ਜਾਣਗੇ, ਕੋਈ ਸਾਈਲੋ ਦੇਖਣਗੇ ਮੋਗੇ 'ਚ।
ਸਰ, ਇੱਥੇ ਕੀ ਕੀ ਇਹਨਾਂ ਨੇ ਤੁਹਾਡੇ ਤੋਂ ਜਿਹੜੀ ਹੈ ਜਾਣਕਾਰੀ ਹਾਸਲ ਕੀਤੀ ਹੈ ਜੀ?
ਇਹਨਾਂ ਨੇ ਇੱਕ ਫੂਡ ਪ੍ਰਾਈਸ ਆਪਣਾ ਜਿਹੜਾ ਰਾਸ਼ਨ ਡਿਪੂ ਹੈ, ਉਹ ਦੇਖਿਆ। ਉਹ ਰਾਸ਼ਨ ਡਿਪੂ ਦੇ ਵਿੱਚ ਕਿਵੇਂ ਬੈਨੀਫਿਸ਼ਰੀਜ਼ ਨੂੰ, ਲਾਭਪਾਤਰੀਆਂ ਨੂੰ ਕਣਕ ਦਿੱਤੀ ਜਾਂਦੀ ਹੈ, ਕਿਵੇਂ electronic point of sale e P O S machine ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਇਹ ਹੁਣ ਆ ਕੇ ਇਹਨੇ ਮੰਡੀ 'ਚ, ਖੰਨਾ ਮੰਡੀ ਜਿਹੜੀ ਕਿ ਆਪਣੀ ਸਭ ਤੋਂ ਵੱਡੀ ਮੰਡੀ ਹੈ, ਇਹਦੇ ਵਿੱਚ ਦੇਖਿਆ ਵੀ ਕਿਵੇਂ ਆਪਣਾ ਮੋਇਸਚਰ ਦੇਖ ਕੇ ਕਿਵੇਂ ਪੈਡੀ ਦੀ ਤੁਲਾਈ ਹੁੰਦੀ ਹੈ, ਕਿਵੇਂ ਪੈਡੀ ਉਹ ਤੋਂ ਪਹਿਲਾਂ ਸੁਕਾਈ ਜਾਂਦੀ ਹੈ, ਕਿਵੇਂ ਬੈਗਿੰਗ ਹੁੰਦੀ ਹੈ, ਕਿਵੇਂ ਭਾਰ ਮਾਪਿਆ ਜਾਂਦਾ ਹੈ। ਇਹ ਸਾਰੀ ਜਿਹੜੀ ਹੈਗਾ ਪ੍ਰੋਸੈਸ, ਪ੍ਰਕਿਰਿਆ ਨੂੰ ਸਮਝਿਆ।
Jagbani ਟੀਵੀ ਲਈ ਵਿਪਨ ਭਾਰਦਵਾਜ ਦੀ ਰਿਪੋਰਟ।